ਪਾ ਕੇ ਵੇਖ ਲਓ, ਜਿਹਦੀ ਤਰ ਗਈ ਇਹਦਾ ਮਤਲਬ ਹੈ ਵੀ ਉਹਨੂੰ ਸੇਵਾ ਪ੍ਰਵਾਨ। ਉੱਥੇ ਫਿਰ ਇਹ ਫੈਸਲਾ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਨੇ ਕੀਤਾ, ਜਿਹਦੇ ਵਿੱਚ ਤੱਤ ਖਾਲਸਾ ਦੀ ਪਰਚੀ ਉੱਭਰੀ। ਤੋ ਜਦੋਂ ਉਹ ਧੰਨ ਨਾ ਦਿੱਤਾ, ਉਹਨਾਂ ਬਹਾਨਾ ਬਣਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇਕੱਲੇ ਭਾਈ ਸਾਹਿਬ ਭਾਈ ਮਣੀ ਸਿੰਘ ਜੀ, ਉਹਨਾਂ ਦੇ ਨਾਲ ਭਾਈ ਭੂਪਤ ਸਿੰਘ, ਇੱਕ ਉਹਨਾਂ ਦਾ ਭਰਾ ਭਾਈ ਜਗਤ ਸਿੰਘ ਨਾਲ ਸੀ, ਉਹਨਾਂ ਦਾ ਪੁੱਤਰ ਭਾਈ ਚਿੱਤਰ ਸਿੰਘ ਨਾਲ ਲੈ ਕੇ ਗਏ ਉਹਨੂੰ ਗ੍ਰਿਫਤਾਰ ਕਰਕੇ। ਭਾਈ ਗੁਲਜ਼ਾਰਾ ਸਿੰਘ ਉਹਨਾਂ ਦੇ ਵਿੱਚ ਨੇ, ਭਾਈ ਔਲੀਆ ਸਿੰਘ, ਇਹ ਗੁਰੂ ਕੇ ਪਿਆਰੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਗਿਆ। ਤੇ ਜਿੱਥੇ ਨਖਾਸ ਚੌਂਕ ਖਾਸ ਕਰਕੇ ਘੋੜਿਆਂ ਦੀ ਮੰਡੀ ਲੱਗਦੀ, ਉਸ ਜਗ੍ਹਾ ਤੇ ਉਹਨਾਂ ਨੂੰ ਆਖਿਆ ਵੀ ਧੰਨ ਦਿਓ। ਕਹਿੰਦੇ ਵੀ ਤੁਸੀਂ ਮੁੱਕਰਿਓ ਆਪਣੇ ਵਾਅਦੇ ਤੋਂ। ਨੱਬੇ ਸਾਲ ਦੀ ਉਮਰ ਹੈ ਉਸ ਵਕਤ, ਸੋਲਾਂ ਸੌ ਚੁਤਾਲੀ ਦਾ ਜਨਮ ਹੈ ਤੇ ਸਤਾਰਾਂ ਸੌ ਚੌਂਤੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੈ, ਜਿਵੇਂ ਅੱਜ ਪੱਚੀ ਹਾੜ ਹੈ, ਦੇਸੀ ਤਾਰੀਖ ਉਹਦੇ ਮੁਤਾਬਕ ਆਉਂਦੀ। ਨੱਬੇ ਸਾਲ ਦੀ ਆਰਬਲਾ, ਚਿੱਟਾ ਦਾੜਾ, ਔਰ ਜਿਨ੍ਹਾਂ ਨੇ ਸਤੱਤਰ ਸਾਲ ਸਿੱਖੀ ਨੂੰ ਕਮਾਇਆ, ਗੁਰੂ ਕੀ ਹਜ਼ੂਰੀ ਨੂੰ ਮਾਣਿਆ, ਸੱਤਵੇਂ ਗੁਰਦੇਵ ਤੋਂ ਲੈ ਕੇ ਦਸਵੇਂ ਗੁਰਦੇਵ ਤੱਕ ਉਹਨਾਂ ਨੇ ਦਾਤਾਂ ਰਹਿਮਤਾਂ ਮਾਣੀਆਂ ਨੇ। ਆਪਣੇ ਹੱਥੀਂ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਉਹਦੀ ਲਿਖਤ ਕੀਤੀ ਹੈ। ਏਡੀਆਂ ਵੱਡੀਆਂ ਸੇਵਾਵਾਂ, ਲਮੇਰਾ ਸਮਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਜ਼ੀਰ ਹੋਣ ਦੇ ਨਾਤੇ, ਮੁੱਖ ਗ੍ਰੰਥੀ ਹੋਣ ਦੇ ਨਾਤੇ ਸੇਵਾ ਕੀਤੀ। ਭੰਗਾਣੀ ਦਾ ਜੰਗ, ਨਦੌਣ ਦਾ ਜੰਗ, ਇਹਨਾਂ ਜੰਗਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਉਹਨਾਂ ਨੇ, ਜੌਹਰ ਵਿਖਾਏ। ਪੁੱਤਰ ਸ਼ਹੀਦ ਨੇ, ਦਸ ਪੁੱਤਰ ਹੈ ਉਹਨਾਂ ਦੇ, ਉਹਨਾਂ ਦੀਆਂ ਸ਼ਹਾਦਤਾਂ ਨੇ, ਭਰਾ ਸ਼ਹੀਦ। ਕਹਿੰਦੇ ਜਦੋਂ ਉਹਨਾਂ ਨੂੰ ਬਿਠਾ ਕੇ ਆਖਿਆ ਗਿਆ ਵੀ ਤੁਸੀਂ ਸਿੱਖੀ ਛੱਡ ਦਿਓ, ਫਿਰ ਇਸਲਾਮ ਕਬੂਲ ਕਰ ਲਓ, ਕਹਿੰਦੇ ਇਹ ਨਹੀਂ ਹੋ ਸਕਦਾ, ਫਿਰ ਤੁਹਾਨੂੰ ਖਤਮ ਕਰ ਦਿੱਤਾ ਜਾਏਗਾ। ਉਹ ਕਹਿੰਦੇ ਉਹਦੇ ਵਾਸਤੇ ਮੈਂ ਤਿਆਰ ਹਾਂ। ਜਲਾਦ ਆ ਗਿਆ। ਭਾਈ ਸਾਹਿਬ ਭਾਈ ਮਣੀ ਸਿੰਘ ਜੀ ਹੁਣਾਂ ਦੇ ਚਿਹਰੇ ਤੇ ਉਸੇ ਤਰ੍ਹਾਂ ਹੀ ਜਲਾਲ ਹੈ। ਉਹ ਆ ਕੇ ਗੱਲ ਕਰਦਾ ਹੈ, ਕਹਿੰਦਾ ਜੀ ਤੁਹਾਨੂੰ ਸ਼ਾਇਦ ਪਤਾ ਨਹੀਂ ਬਈ ਮੈਨੂੰ ਜਿਹੜਾ ਹੁਕਮ ਤੁਹਾਨੂੰ ਸ਼ਹੀਦ ਕਰਨ ਦਾ ਨਾ, ਉਹ ਇੱਕੋ ਵਾਰ ਵਿੱਚ ਨਹੀਂ ਹੈ ਬਈ ਇੱਕੋ ਵਾਰ ਮੈਂ ਵਾਰ ਕਰਾਂ ਤੇ ਤੁਹਾਨੂੰ ਖਤਮ ਕਰ ਦਿਆਂ, ਮੈਨੂੰ ਤੁਹਾਡਾ ਬੰਦ-ਬੰਦ ਕੱਟਣ ਦਾ ਹੁਕਮ ਹੋਇਆ। ਤੇ ਭਾਈ ਸਾਹਿਬ ਭਾਈ ਮਣੀ ਸਿੰਘ ਕਹਿੰਦੇ ਨੇ ਫਿਰ ਤਾਂ ਆਪਾਂ ਦੋਵੇਂ ਰਲ ਮਿਲ ਕੇ ਅੱਜ ਇਸ ਚੌਂਕ ਦੇ ਵਿੱਚ ਇੱਕ ਖੇਡ ਹੋਏਗੀ, ਜਿਹੜਾ ਉਹ ਤਮਾਸ਼ਾ ਹੋਏਗਾ ਉਹਨੂੰ ਅੱਜ ਜਗਤ ਵੇਖੇਗਾ। ਤੂੰ ਆਪਣਾ ਜਿਹੜਾ ਤੈਨੂੰ ਹੁਕਮ ਹੈ ਤੂੰ ਉਹ ਹੁਕਮ ਜਾ, ਸਾਨੂੰ ਜਿਹੜਾ ਹੁਕਮ ਹੈ ਅਸੀਂ ਉਹਦੇ ਅਨੁਸਾਰ ਚੱਲਾਂਗੇ। ਉੱਥੇ ਫਿਰ ਉਹਨੇ ਤਾਂ ਕਰਕੇ ਕਹਿੰਦੇ ਦੁਨੀਆ ਮਨਸੂਰ ਦੀ ਗੱਲ ਕਰਦੀ ਹੈ, ਲੇਕਿਨ ਉਹ ਤਾਂ ਇੱਕ ਝਟਕੇ ਦੇ ਨਾਲ ਇੱਕੋ ਵਾਰ ਕੀਤਾ ਤੇ ਖਤਮ ਕਰਨ ਦੀ ਬਾਤ ਹੈ, ਪਰ ਇੱਥੇ ਤਾਂ ਗੱਲ ਪੋਟਿਆਂ ਤੋਂ ਸ਼ੁਰੂ ਹੁੰਦੀ ਹੈ। ਭਾਵੇਂ ਉਹਨੇ ਜਲਾਦ ਨੇ ਗੁੱਟ ਤੇ ਵਾਰ ਕਰਨ ਲੱਗਾ ਤੇ ਭਾਈ ਸਾਹਿਬ ਭਾਈ ਮਣੀ ਸਿੰਘ ਕਹਿੰਦੇ ਨਹੀਂ, ਜਿਹੜਾ ਤੈਨੂੰ ਹੁਕਮ ਹੈ ਨਾ ਬੰਦ-ਬੰਦ ਕੱਟਣ ਦਾ, ਗੁੱਟ ਦੀ ਵਾਰੀ ਜਿਹੜੀ ਉਹ ਬਾਅਦ ਚ ਆਏਗੀ, ਪਹਿਲਾਂ ਉਂਗਲਾਂ ਦੇ ਤਿੰਨ ਤਿੰਨ ਟੁਕੜੇ ਕਰ, ਬੰਦ ਇੱਥੋਂ ਸ਼ੁਰੂ ਹੁੰਦਾ। ਔਰ ਇਹਨੂੰ ਪ੍ਰਿੰਸੀਪਲ ਗੰਗਾ ਸਿੰਘ ਜੀ ਹੁਣਾਂ ਨੇ ਲਿਖਿਆ ਹੈ, ਜਦੋਂ ਗਾਡੀ ਰਾਹ ਦੀ ਬਾਤ ਕਰਦੇ ਵੀ ਇਹ ਗਾਡੀ ਰਾਹ ਮਾਲਕ ਦੇ ਘਰ ਦਾ, ਤਾਂ ਉਹਨਾਂ ਜਲਾਦ ਦੀ ਤੇ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਹੁਣਾਂ ਦੀ ਹੋਈ ਗੱਲਬਾਤ ਦਾ, ਜਦੋਂ ਜਲਾਦ ਕਹਿੰਦਾ ਨਾ ਵੀ ਮੈਨੂੰ ਬੰਦ-ਬੰਦ ਕੱਟਣ ਦਾ ਹੁਕਮ ਹੈ, ਉਹ ਕਹਿੰਦੇ ਫਿਰ ਤੂੰ ਕੱਟੇਗਾ ਤੇ ਫਿਰ ਤਾਂ ਬਾਤ ਹੋਰ ਵੀ ਵੱਖਰੀ ਹੋਏਗੀ। ਉਹਨਾਂ ਨੇ ਪਹਿਲਾ ਬੰਦ ਲਿਖਿਆ, ਅੰਗ ਅੰਗ ਤੇ ਕਾਤਲ ਤੂੰ ਮੇਰੇ ਖੰਜਰ ਜਦੋਂ ਚਲਾਏਗਾ, ਕੱਟ ਕੱਟ ਕੇ ਬੰਦ ਤੂੰ ਮੇਰੇ ਧਰਤੀ ਜਦੋਂ ਵਗਾਏਗਾ। ਕਹਿੰਦੇ ਦਰਦ ਪਿਆਲੇ ਭਰ ਭਰ ਕੇ ਅਸੀਂ ਜਾਮ ਵਾਂਗ ਪੀ ਜਾਵਾਂਗੇ, ਸੁਣ ਕਾਤਲ ਅਸੀਂ ਦੋਵੇਂ ਰਲ ਮਿਲ ਅਜਬ ਤਮਾਸ਼ਾ ਲਾਵਾਂਗੇ। ਜਲਾਦ ਹੈਰਾਨ ਹੋ ਕੇ ਪੁੱਛਦਾ ਵੀ ਜਿੱਥੇ ਤੁਹਾਨੂੰ ਪੀੜਾ ਦਰਦ ਵੀ ਜਿਹੜੀ ਉਹ ਪਿਆਲੇ ਲੱਗਦੇ ਨੇ, ਜਾਮ ਲੱਗਦਾ ਹੈ, ਇਹ ਤੁਸੀਂ ਕਿਹਦੇ ਚੇਲੇ ਹੋ? ਤੁਹਾਡਾ ਗੁਰੂ ਕੌਣ ਹੈ? ਉਹਨੇ ਤੁਹਾਨੂੰ ਇਹੋ ਜਿਹੀ ਕਿਹੜੀ ਸਿੱਖਿਆ ਦਿੱਤੀ? ਉਹਨਾਂ ਨੇ ਫਿਰ ਦੂਸਰਾ ਬੋਲ ਕਿਹਾ, ਕਹਿੰਦੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਜਿਸ ਨੇ ਸੱਦ ਇਸ਼ਕ ਦਾ ਲਾਇਆ ਏ, ਬਿੰਗ ਕਸਾਈਆਂ ਦਾ ਸਹਿਣਾ। ਕਹਿੰਦੇ ਉਹ ਮਾਲਕ ਅਕਾਲ ਪੁਰਖ ਦਾਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਸ ਦਾਤੇ ਨੇ ਸਾਨੂੰ ਇਹ ਜੀਵਨ ਜਾਚ ਦਿੱਤੀ ਹੈ, ਉਸ ਮਾਲਕ ਦੇ ਅਸੀਂ ਚੇਲੇ ਹਾਂ। ਬਿੰਗ ਕਸਾਈਆਂ ਦਾ ਸਹਿਣਾ ਜਿਸ ਨੇ ਸੱਦ ਇਸ਼ਕ ਦਾ ਲਾਇਆ ਏ, ਸੂਲ ਸੁਰਾਹੀ ਖੰਜਰ ਪਿਆਲਾ, ਜੋ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਆਪਾਂ ਪੜ੍ਹਦੇ ਹਾਂ, ਉਸ ਮੁਰਸ਼ਿਦ ਦੇ ਚੇਲੇ ਹਾਂ, ਇਹ ਸਾਬਤ ਕਰ ਦਿਖਲਾਵਾਂਗੇ। ਸੁਣ ਕਾਤਲ ਅਸੀਂ ਦੋਵੇਂ ਰਲ ਮਿਲ ਅਜਬ ਤਮਾਸ਼ਾ ਲਾਵਾਂਗੇ। ਉਹ ਅੱਗੋਂ ਕਹਿੰਦਾ ਜੀ ਤੁਹਾਨੂੰ ਮਿਲੇਗਾ ਕੀ? ਭਾਈ ਸਾਹਿਬ ਭਾਈ ਮਣੀ ਸਿੰਘ ਨੂੰ ਉਹਦਾ ਅਖੀਰਲਾ, ਤੁਹਾਨੂੰ ਮਿਲੇਗਾ ਕੀ? ਭਾਈ ਸਾਹਿਬ ਭਾਈ ਮਨੀ ਸਿੰਘ ਕਹਿੰਦੇ ਆ ਵੀ ਮੈਂ ਤਾਂ ਤੈਨੂੰ ਦੱਸ ਦਊਂ, ਪਰ ਤੂੰ ਮੈਨੂੰ ਦੱਸ ਵੀ ਤੈਨੂੰ ਕੀ ਮਿਲੇਗਾ? ਤੂੰ ਟੁਕੜੇ ਕਰਦਾ ਆ, ਕਈ ਇੱਥੇ ਬੇਗੁਨਾਹਾਂ ਨੂੰ ਵੀ ਤੈਨੂੰ ਮਾਰਨ ਦਾ ਮੌਕਾ ਦਿੱਤਾ ਜਾਂਦਾ, ਤੂੰ ਟਕੂਆ ਚਲਾਉਣਾ ਕੁਝ ਕਰਦਾ, ਤੈਨੂੰ ਕੀ ਮਿਲਦਾ? ਆਂਦਾ ਮੇਰੇ ਤਾਂ ਜੀ ਰੋਟੀ ਦਾ ਸਵਾਲ ਹੈ, ਮੈਂ ਤਾਂ ਟੁਕੜੇ ਦਾ ਸਵਾਲ ਹੈ, ਕੋਈ ਚਾਰ ਪੈਸੇ ਮਿਲਦੇ ਆ, ਰੋਟੀ ਉਹਦੇ ਨਾਲ ਚੱਲਦੀ, ਮੈਂ ਤਾਂ ਤਾਂ ਕਰਦਾ। ਉਹਨਾਂ ਨੇ ਫਿਰ ਆਖਿਆ ਤੂੰ ਆਖੇ ਟੁਕੜੇ ਦਾ ਨੌਕਰ, ਮਾਲਕ ਹੁਕਮ ਮਨਾਂਦਾ ਹਾਂ, ਮੈਂ ਜੀਵਨ ਜਾਚਕ ਜਿਸ ਦਾ ਤਿਸ ਨੂੰ ਪਿਆ ਰਜਾਂਦਾ ਹਾਂ। ਕਹਿੰਦੇ ਮੈਂ ਆਪਣੇ ਗੁਰੂ ਨੂੰ ਰਜਾ ਰਿਹਾ ਹਾਂ। ਤੇਰੀ ਤਲਬ ਰੁਪਈਏ ਆਪਾਂ ਜੀਵਨ ਪਦਵੀ ਪਾਵਾਂਗੇ, ਸੁਣ ਕਾਤਲ ਅਸੀਂ ਦੋਵੇਂ ਰਲ ਮਿਲ ਅਜਬ ਤਮਾਸ਼ਾ। ਕਹਿੰਦੇ ਤੂੰ ਟੁਕੜੇ ਕਰੇਂਗਾ, ਤੈਨੂੰ ਚਾਰ ਟਕੇ ਮਿਲਣੇ ਨੇ, ਪਰ ਮੈਂ ਬੰਦ-ਬੰਦ ਕਟਾਵਾਂਗਾ, ਮੈਨੂੰ ਕਲਗੀਆਂ ਵਾਲੇ ਦੀ ਗੋਦ ਨਸੀਬ ਹੋਣੀ, ਮੈਨੂੰ ਉਸ ਦਾਤੇ ਦੀ ਗੋਦ ਵਿੱਚ ਥਾਂ ਮਿਲਣੀ। ਔਰ ਇਸ ਤਰ੍ਹਾਂ ਬੰਦ-ਬੰਦ ਕਟਾ ਨੱਬੇ ਸਾਲ ਦੀ ਆਰਬਲਾ ਦੇ ਵਿੱਚ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪੀਤਾ, ਜੋ ਆਪਾਂ ਨਿੱਤਾ ਪ੍ਰਤੀ ਅਰਦਾਸ ਵਿੱਚ ਚੇਤੇ ਕਰਦੇ ਹਾਂ ਕਿ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਉਹ ਮਹਾਨ ਸ਼ਹਾਦਤ ਜੇ ਸਿੱਖੀ ਵਾਸਤੇ ਜਿਨ੍ਹਾਂ ਨੇ ਆਪਣਾ ਆਪਾ, ਬਾਰਾਂ ਭਰਾਵਾਂ ਦੇ ਵਿੱਚੋਂ ਗਿਆਰਾਂ ਭਰਾ ਸ਼ਹੀਦ, ਦਸ ਪੁੱਤ ਜਿਹੜੇ ਨੇ ਉਹ ਸ਼ਹੀਦ, ਆਪ ਸ਼ਹੀਦ, ਦਾਦਾ ਸ਼ਹੀਦ, ਗੁਰੂ ਘਰ ਦੇ ਲਈ ਏਡੀਆਂ ਵੱਡੀਆਂ ਸੇਵਾਵਾਂ, ਐਸੀ ਮਹਾਨ ਸ਼ਹਾਦਤ ਨੂੰ ਵਾਰ-ਵਾਰ ਨਮਸਕਾਰ ਹੈ। ਗੁਰੂ।